ਜਮੀਅਤ ਉਲਮਾ ਹਿੰਦ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਵੱਧ ਚੜ੍ਹ ਕੇ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ। ਮੁਹੰਮਦ ਯੂਸਫ ਕਾਸਮੀ। ਦਿੱਲੀ ਤੋਂ ਆਏ ਮੁਸਲਿਮ ਭਾਈਚਾਰੇ ਵੱਲੋਂ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਤਿੰਨ ਸੌ ਅੱਸੀ ਬੋਰੇ ਕਣਕ ਦੇ ਬੀਜ ਵੰਡੇ ਗਏ। ਹਲਕਾ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕੇ ਮੰਡ ਬਾਊਪੁਰ ਤੇ ਕੰਮੇਵਾਲ ਵਿਖੇ ਜਮੀਅਤ ਉਲਮਾ ਹਿੰਦ ਆਲ ਇੰਡੀਆ ਦੇ ਪ੍ਰਧਾਨ ਮੌਲਾਨਾ ਸਈਦ ਅਰਸ਼ਦ ਮਦਨੀ ਅਮੀਰ ਉਲ ਹਿੰਦ ਦੇ ਦਿਸ਼ਾ ਨਿਰਦੇਸ਼ਾਂ, ਉਪ ਪ੍ਰਧਾਨ ਮੁਫਤੀ ਮੁਹੰਮਦ ਖਲੀਲ ਕਾਸਮੀ ਦੀ ਸਰਪ੍ਰਸਤੀ ਅਤੇ ਪੰਜਾਬ ਦੇ ਜਨਰਲ ਸਕੱਤਰ ਮੁਹੰਮਦ ਯੂਸਫ ਕਾਸਮੀ, ਦਿੱਲੀ ਦੇ ਮੁੱਖ ਦਫ਼ਤਰ ਤੋਂ ਮੁਫਤੀ ਅਬਦੁਲ ਕਦੀਰ ਤੇ ਮੌਲਾਨਾ ਅਮਾਨੁੱਲਾ, ਮੌਲਵੀ ਅਬਦੁਲ ਹਮੀਦ ਤੇ ਮਨਸੂਰ ਅਲੀ ਦੀ ਅਗਵਾਈ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਲਗਭਗ ਤਿੰਨ ਸੌ ਅੱਸੀ ਬੋਰੇ ਕਣਕ ਦੇ ਬੀਜ ਦੀ ਵੰਡ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਜਨਰਲ ਸਕੱਤਰ ਮੁਹੰਮਦ ਯੂਸਫ ਕਾਸਮੀ ਨੇ ਦੱਸਿਆ ਕਿ ਜਮੀਅਤ ਉਲਮਾ ਹਿੰਦ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਵੱਧ ਚੜ੍ਹ ਕੇ ਲੋਕਾਂ ਨੂੰ ਰਾਹਤ ਸਮੱਗਰੀ ਤੇ ਵਿੱਤੀ ਸਹਾਇਤਾ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ ਕਿ ਹੜ੍ਹ ਨਾਲ ਪ੍ਰਭਾਵਿਤ ਹੋਏ ਲੋਕ ਤੇ ਕਿਸਾਨ ਖੇਤੀਬਾੜੀ ਤੇ ਹੋਰ ਧੰਦੇ ਮੁੜ ਚਾਲੂ ਕਰ ਸਕਣ। ਉਨ੍ਹਾਂ ਕਿਹਾ ਕਿ ਉਨ੍ਹਾਂ ਦੀਆਂ ਟੀਮਾਂ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਪਹੁੰਚ ਕਰ ਰਹੀਆਂ ਹਨ ਤੇ ਜਿਨ੍ਹਾਂ ਦੇ ਮਕਾਨ ਡਿੱਗੇ ਹਨ ਜਾਂ ਨੁਕਸਾਨੇ ਗਏ ਹਨ, ਉਨ੍ਹਾਂ ਨੂੰ ਵੀ ਵਿੱਤੀ ਸਹਾਇਤਾ ਮੁਹੱਈਆ ਕਰਵਾਈ ਗਈ ਹੈ। ਉੱਥੇ ਨਾਲ ਹੀ ਹੁਣ ਕਿਸਾਨਾਂ ਨੂੰ ਕਣਕ ਦੀ ਫਸਲ ਬੀਜਣ ਲਈ ਬੀਜ ਦੀ ਵੀ ਵੰਡ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਇਸ ਤੋਂ ਪਹਿਲਾਂ ਉਨ੍ਹਾਂ ਦੀਆਂ ਟੀਮਾਂ ਵੱਲੋਂ ਰਾਹਤ ਸਮੱਗਰੀ ਵਿੱਚ ਰਾਸ਼ਨ, ਕੱਪੜੇ, ਬਰਤਨ ਆਦਿ ਦੀ ਵੰਡ ਕੀਤੀ ਗਈ ਸੀ, ਪਰ ਹੁਣ ਕਿਸਾਨ ਦੀ ਮੰਗ ਤੇ ਬੀਜ ਲੈ ਕੇ ਆਏ ਹਨ। ਇਸ ਤੋਂ ਇਲਾਵਾ ਅਗਲੇ ਪੜਾਅ ਵਿੱਚ ਕਿਸਾਨਾਂ ਨੂੰ ਡੀਜ਼ਲ ਦੀ ਵੰਡ ਕੀਤੀ ਜਾਵੇਗੀ। ਇਸ ਮੌਕੇ ਉਨ੍ਹਾਂ ਕਪੂਰਥਲਾ ਦੇ ਪ੍ਰਧਾਨ ਮੌਲਾਨਾ ਅਮਾਨੁੱਲਾ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕੀਤੀ ਤੇ ਕਿਹਾ ਕਿ ਉਨ੍ਹਾਂ ਵੱਲੋਂ ਬਾਹਰੋਂ ਆਉਣ ਵਾਲੇ ਮੁਸਲਿਮ ਜਥੇਬੰਦੀਆਂ ਦੇ ਲੋਕਾਂ ਨੂੰ ਨਾਲ ਲੈ ਕੇ ਲੋਕਾਂ ਤੱਕ ਪਹੁੰਚ ਕਰਵਾਈ ਜਾ ਰਹੀ ਹੈ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤਕੇ ਜੀ ਦੀ ਵਿਸ਼ੇਸ਼ ਰਿਪੋਰਟ।
ਤਿਆਰੀ ਹੋ ਰਹੀ ਹੈ, ਪਾਣੀ ਕੀ ਸੀ?
ਅ, ਹਾਂਜੀ, ਅੱਜ ਸਾਡੇ ਮੰਡ ਖੇਤਰ ਵਾਸਤੇ ਅਰਸ਼ਦ ਮਦਨੀ ਵੱਲੋਂ, ਮਦਨੀ ਜੀ ਹੋਰਾਂ ਵੱਲੋਂ ਆ ਕੁਛ ਰਾਹਤ ਆਈ ਆ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਜਿੱਦਾਂ ਹੁਣ ਹੜ੍ਹ ਆਇਆ ਸੀਗਾ ਤੇ ਫਸਲਾਂ ਬੀਜਣ ਵਾਸਤੇ ਇਹਨਾਂ ਨੇ ਹੁਣ ਬੀਜ ਤਕਸੀਮ ਕਰਨਾ ਵਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਵੀ ਇਹਨਾਂ ਨੇ ਪਹਿਲਾਂ ਵੀ ਸਾਡੀ ਬਹੁਤ ਮਦਦ ਕੀਤੀ ਆ, ਯਾਨੀ ਕਿ ਪਹਿਲਾਂ ਵੀ ਇ- ਇੱਕ ਦੋ ਦਫਾ ਆਏ ਨੇ ਤੇ ਇਹਨਾਂ ਨੇ ਕ- ਰਸੋਈ ਦਾ ਸਮਾਨ, ਕੋਈ ਹੋਰ ਛੋਟਾ ਮੋਟਾ ਬਰਤਨ ਭਾਂਡੇ ਵੀ ਇਹਨਾਂ ਤਕਸੀਮ ਕੀਤੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
बिस्मिल्लाहिर्रहमानिर्रहीम। मैं मोहम्मद यूसुफ कासमी, खादिम जमीयत उलमा पंजाब। आज हम लोग ज़िला Kapurthala और सुल्तानपुर लोधी के मुतासिरा इलाक़ों में अपने किसान भाइयों से मुलाकात करके जमीयत उलमा हिंद की जानिब से बीज तकसीम करने के लिए पहुँचे हैं। कायदे मिल्लत जानशीन शेखुल इस्लाम हज़रत मौलाना सैयद अरशद मदनी साहब दामत बरकातुहुमुल आलिया सदर जमीयत उलमा हिंद के हुक्म पर हम यहाँ आए हैं और तकरीबन तीन गाड़ियाँ हम, जिसमें पाँच लाख रुपए का तकरीबन माल है, यहाँ पर लेकर के पहुँचे हैं। मुतालबा यहाँ और भी बहुत ज़्यादा है, लेकिन जो सबसे ज़्यादा ज़रूरतमंद थे, जिनका बहुत ज़्यादा नुकसान हुआ, उन हज़रात में हमने फ़िलहाल ये तकसीम किया है। आने वाले दिनों में हम दोबारा से हालात को वहाँ पर पहुँचाएँगे और अपनी जो अर्ज़ी है उसको रखेंगे और उसके ऊपर गौर करने के बाद इंशाअल्लाह अगर फिर कोई सूरत बनेगी तो फिर जो हज़रात रह जाएंगे उनको इंशाअल्लाह तकसीम किया जाएगा। जमीयत उलमा हिंद का मकसद प्यार और मोहब्बत को फैलाना, प्यार और मोहब्बत को घर घर तक पहुँचाना और आपसी ख़ुव्वत, आपसी हमदर्दी, क्योंकि जमीयत उलमा हिंद पहले दिन से ही प्यार और मोहब्बत के पैगाम को आम करती आई है और धर्म से ऊपर उठ कर के इंसानियत की खिदमत करती चली आई है। जहाँ भी कहीं हालात बनते हैं तो जमीयत उलमा हिंद के ख़ुद्दाम वहाँ पर पहुँच कर पहली फुर्सत में अपनी खिदमत को अंजाम देते हैं। दिल्ली जमीयत उलमा हिंद के सदर दफ्तर से हज़रत कायद मोहतरम मद्दज़िल्लहू ने ख़ास तौर पर हज़रत मौलाना मुफ्ती अब्दुल कदीर साहब मद्दज़िल्लहू को यहाँ पर भेजा कि वहाँ जाओ, वहाँ पर जा कर के बीज तकसीम करो और जो जो भी वहाँ मसाइल हैं, जो परेशानियाँ, ज़रूरियात हैं, उनका जायज़ा लो और रिपोर्ट मेरे तक पहुँचाओ। हज़रत यहाँ आए, हम इन सब का खैर मकदम करते हैं, बहुत शुक्रिया भी अदा करते हैं। और यहाँ आवाम में, लोगों में अल्हम्दुलिल्लाह बहुत खुशी की लहर है, क्योंकि इस वक्त, इस साल और इस सैलाब में जो जमीयत उलमा हिंद ने अपनी खिदमात का सबूत पूरी दुनिया के अंदर अल्हम्दुलिल्लाह अल्हम्दुलिल्लाह इस पैगाम को पहुँचाया जा रहा है और पूरी दुनिया में एक खुशी की लहर है। हम उम्मीद करते हैं अल्लाह करीम हमारी इस अदना की खिदमत को कबूल फरमाएंगे और आने वाले दिनों में इसी तरह से प्यार और मोहब्बत के ज़रिए से हम अपने मुल्क को सब लोग मिलकर तरक्की की तरफ ले जाएंगे। अस्सलाम वालेकुम।
तकसीम अपने सिख भाइयों के दरमियान बांटी जा रही है। जो ज़्यादा मुस्तहिक, ज़्यादा ज़रूरतमंद हैं तो उनके दरमियान ये बीज के कट्टे बांटे जाएंगे और आइंदा अगर कोई ज़रूरत महसूस हुई, मुफ्ती साहब अगर महसूस करेंगे तो मज़ीद इस पर मशवरा भी होगा, सदर मोहतरम से बात भी की जाएगी। मगर ये एक छोटी सी मदद है ताकि आप हज़रात का कुछ बेहतर हो सके, क्योंकि नुकसान आपने अपनी आंखों से देखा है, हालात टूट गए हैं और बहुत परेशानी और आज़माइश का सामना आप लोगों ने किया है। ये परेशानी आज़माइश आपसे ज़्यादा बेहतर कौन जानता है। घर के घर खाली हो गए, फसलें तबाह हो गईं, ख़राब हो गईं। कितनी मेहनत से आदमी, मज़दूर, किसान मेहनत करता है खेत के अंदर और उसको उम्मीद रहती है कि फसल कटने को तैयार है, उससे पैसा आएगा, बच्चों की शादी, बच्चियों की शादी होगी, मगर रब को क्या मंजूर, ये सारी चीज़ें उसी के कब्ज़े कुदरत में हैं। मगर इंसान जो सोचता वो होता नहीं। जब परेशानी और मुश्किल वक्त आता है तो देखने में आता है कि लोग अपने लोग साथ छोड़ देते हैं। तो ऐसे मौके से मज़हब से ऊपर उठकर जमीयत उलमा आपके दरमियान आपको अपना समझती है, मुल्क का एक बाशिंदा समझती है और आप के लिए ख़िदमत ख़ल्क़ के तौर पर इंसानियत के नाते आज हम आपके दरमियान एक छोटी सी मदद लेकर आए हैं। ये कोशिश है ताकि आप लोग इससे कुछ राहत महसूस कर सकें, अपनी फसलें लगा सकें, तैयार हो सके और उससे जो रकम आएगी ताकि आप अपनी ज़िंदगी को बेहतर से बेहतर बना सकें। आज का आने का मकसद यही था और सदर मोहतरम हज़रत मौलाना सैयद अरशद मदनी का भी यही पैगाम और मैसेज है कि इस मुल्क के अंदर प्यार और मोहब्बत ही के ज़रिए, अमन और आश्ती के ज़रिए इस मुल्क के ताने बाने को बाकी और बचाया जा सकता है और बाकी रह सकता है। यही हज़रत का पैगाम और जमीयत उलमा का मैसेज है।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੋ ਸਾਡੇ ਹੜ੍ਹ ਪੀੜਤਾਂ ਦੀ ਮਦਦ ਲਈ ਆਏ ਆ। ਬੇਸ਼ੱਕ ਇਹਨਾਂ ਨੂੰ ਭਰਪਾਈ ਨਹੀਂ ਹੋ ਸਕਦੀ ਕਿਸੇ ਜਿਹਦੀ ਨੁਕਸਾਨ ਸਾਡਾ ਹੋਇਆ, ਪਰ ਸਾਡੇ ਜਿਵੇਂ ਆਂਦੇ ਨਾ ਇੱਕ ਜ਼ਖਮ ਤੇ ਮਲਮ ਲਾਉਣ ਲਈ ਇਹ ਜ਼ਰੂਰ ਵੀ ਸਾਡੇ ਕੋਲ ਪਹੁੰਚੇ ਆ। ਇਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੋ ਸਾਡੇ ਕੋਲ ਰਸਦ ਲੈ ਕੇ ਆਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਸਾਡੇ ਕੋਲ ਮੁਸਲਮਾਨ ਵੀਰ ਜਿਹੜੇ ਕਿ ਸਾਡਾ ਦਰਦ ਸਮਝਦੇ ਹੋਏ ਇੱਥੇ ਮੰਡ ਦੇ ਖੇਤਰ ਦੇ ਵਿੱਚ ਬੀਜ ਲੈ ਕੇ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਰਸ਼ਦ ਮਦਨੀ ਹੁਣਾਂ ਦਾ, ਜੋ ਕਿ ਬਹੁਤ ਵਧੀਆ ਸੇਵਾ ਕਰ ਰਹੇ ਆ। ਇਹ ਬਹੁਤ ਵੱਡੀ ਸੰਸਥਾ ਵਾ ਔਰ ਇਹ ਵੀਰ ਤਕਰੀਬਨ ਅੱਗੇ ਵੀ ਕਈ ਵਾਰ ਆ ਚੁੱਕੇ ਆ। ਬਹੁਤ ਹੀ ਸੇਵਾਵਾਂ ਇਹਨਾਂ ਦੀਆਂ ਵਧੀਆ ਨੇ ਔਰ ਬਹੁਤ ਲੋਕਾਂ ਦੀ ਇਹ ਹੈਲਪ ਕਰਦੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਹੁਣ ਅੱਜ ਇਹਨਾਂ ਵੀਰਾਂ ਨੇ ਬੀਜ ਜੋ ਲੈ ਕੇ ਆਂਦਾ, ਬਹੁਤ ਹੀ ਵਧੀਆ ਉਪਰਾਲਾ ਵਾ ਔਰ ਇਹ ਕਹਿ ਰਹੇ ਕਿ ਅੱਗੇ ਵੀ ਜਿੰਨੀ ਵੀ ਜ਼ਰੂਰਤ ਹੋਊਗੀ, ਅਸੀਂ ਉਹ ਬੀਜ ਇਹਨਾਂ ਕਿਸਾਨਾਂ ਤੱਕ ਪਹੁੰਚਾਵਾਂਗੇ, ਕਿਉਂਕਿ ਹੜ੍ਹਾਂ ਦੌਰਾਨ ਸਾਡੇ ਏਰੀਏ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਬਹੁਤ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਜੋ ਕਿ ਇੱਦਾਂ ਮੁਸਲਮਾਨ ਵੀਰ ਯੂਪੀ, ਹੋਰ ਵੀ ਸਟੇਟਾਂ ਤੋਂ ਬਹੁਤ ਜ਼ਿਆਦਾ ਪਹੁੰਚੇ ਨੇ। ਬਹੁਤ ਉਹਨਾਂ ਦਾ ਵੀ ਧੰਨਵਾਦ ਔਰ ਸਾਰੇ ਹੀ ਜਿੰਨੇ ਵੀ ਸਾਡੇ ਕੋਲ ਲੈ ਕੇ ਆਏ ਆ ਸਮਾਨ, ਤਹਿ ਦਿਲੋਂ ਧੰਨਵਾਦ ਉਹਨਾਂ ਦਾ। ਮੁਸਲਿਮ, ਸਿੱਖ, ਈਸਾਈ ਜੋ ਵੀ ਸਾਰੇ ਅੱਜ ਇਕੱਠੇ ਆ ਔਰ ਬਹੁਤ ਵਧੀਆ ਸਬੂਤ ਇਹ ਵੀਰਾਂ ਨੇ ਦਿੱਤਾ ਵਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਦਨੀ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨੇ ਸਾਡੇ ਮੰਡ ਖੇਤਰ ਦੇ ਵਿੱਚ ਆਣ ਕੇ ਆਪਣੀ ਸੰਗਤ ਨੂੰ ਇੱਥੇ ਭੇਜ ਕੇ ਦਸ ਬਾਰਾਂ ਵਾਰ ਅੱਗੇ ਵੀ ਇਹ ਸੰਗਤ ਇੱਥੇ ਸਾਡੇ ਕੋਲ ਸਮਾਨ ਲੈ ਕੇ ਪਹੁੰਚੀ ਬਹੁਤ ਜ਼ਿਆਦਾ ਘਰਾਂ ਦੀਆਂ ਜ਼ਰੂਰਤਾਂ ਵਾਸਤੇ, ਤੇ ਬਾਕੀ ਅੱਜ ਵੀ ਇਹਨਾਂ ਦਾ ਬਹੁਤ ਧੰਨਵਾਦ ਸਾਰੇ ਪ੍ਰਸ਼ਾਸਨ ਦਾ ਇਹਨਾਂ ਦਾ ਕਰਦੇ ਹਾਂ, ਸਿੱਖ ਸਿੱਖਾਂ ਦਾ, ਮੁਸਲਮਾਨਾਂ ਦਾ, ਭਰਾਵਾਂ ਦਾ, ਸਿੱਖ ਈਸਾਈਆਂ ਦਾ, ਸਾਰਿਆਂ ਦਾ, ਜਿਹੜੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਹੋਏ ਆ। ਅੱਜ ਵੀ ਸਾਡੇ ਨੂੰ ਮਾੜੇ ਹਾਲਾਤ ਕਰਕੇ ਕਣਕਾਂ ਦੀ ਬੀਜਣ ਦੀ ਪਰੇਸ਼ਾਨੀ ਸੀ, ਜੋ ਹੜ੍ਹਾਂ ਦਾ ਪਾਣੀ ਆਉਣ ਕਾਰਨ ਸਾਡੀਆਂ ਕਣਕਾਂ ਕੁਛ ਤਾਂ ਸਲਾਬੀਆਂ ਗਈਆਂ। ਸਰਕਾਰਾਂ ਨੇ ਸਾਡੀ ਕੋਈ ਐਡੀ ਨਹੀਂ ਸੁਣਾਈ ਕੀਤੀ, ਜਿਸ ਕਰਕੇ ਇਹਨਾਂ ਨੇ ਅੱਗੇ ਵੀ ਸਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਸਾਨੂੰ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਹੋਇਆ ਵਾ। ਬਾਕੀ ਹੁਣ ਵੀ ਸਾਡੀਆਂ ਕਣਕਾਂ ਬੀਜਣ ਦੀ ਤਿਆਰੀ ਆ ਤੇ ਕੁਛ ਇਨਸਾਨਾਂ ਨੂੰ ਅੱਜ ਕਣਕ ਜਿਹੜੀ ਇਹਨਾਂ ਪ੍ਰਵਾਨ ਕਰ ਦਿੱਤੀ ਜਾਣੀ ਆ, ਜਿਹੜੇ ਰਹਿ ਗਏ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਕੁਝ ਦਿਨਾਂ ਤੱਕ ਇਹ ਫੇਰ ਕਣਕ ਜਿਹੜੀ ਉਹ ਮੁਹੱਈਆ ਕਰਾਉਣਗੇ, ਜਿਸ ਕਰਕੇ ਕਿਸਾਨ ਆਪਣਾ ਬੀਜ ਬੀਜ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਾਮਯਾਬ ਹੋ ਜਾਏਗਾ। ਜੇ ਕਿਸਾਨ ਦੀ ਕਾਮਯਾਬੀ ਹੋ ਗਈ, ਮੰਡ ਵਾਲੇ ਨੌਜਵਾਨਾਂ ਦੀ ਕਾਮਯਾਬੀ ਹੋ ਗਈ ਸਾਰਿਆਂ ਦੀ, ਤੇ ਸਾਰੇ ਦੇਸ਼ ਦੀ ਕਾਮਯਾਬੀ ਹੋ ਜਾਊਗੀ। ਸਾਡੇ ਸਿੱਖਾਂ ਦੀ, ਹਿੰਦੂਆਂ ਦੀ, ਮੁਸਲਮਾਨਾਂ ਭਾਈਚਾਰਿਆਂ ਦੀ, ਸਾਰਿਆਂ ਦੀ ਸਾਂਝ ਤੋਂ ਵੱਡੀ ਤੋਂ ਵੱਡੀ ਸਾਂਝ ਪੈਦਾ ਹੋ ਜਾਊਗੀ। ਬਹੁਤ ਜ਼ਿਆਦਾ ਇਹਨਾਂ ਦਾ ਅਸੀਂ ਸਾਰੇ ਮੰਡ ਖੇਤਰ ਵਾਲੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਸਾਨੂੰ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।